ਆਓ ਭੰਗੜਾ ਪਾਈਏ, ਆਓ ਭੰਗੜਾ ਪਾਈਏ, ਲੋਹੜੀ ਰਲ ਮਿਲ ਮਨਾਈਏ ਆਓ।
ਜੀ ਸਰਪੰਚ ਸਾਹਿਬ, ਲੋਹੜੀ ਦੇ ਤਿਉਹਾਰ ਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਵਲਜੀਤ ਕੌਰ, ਸਰਪੰਚ ਕਾਮਲਪੁਰ, ਆਪਣੇ ਪਰਿਵਾਰ ਵੱਲੋਂ ਲੋਹੜੀ ਦੇ ਤਿਉਹਾਰ 'ਤੇ ਲੱਖ ਲੱਖ ਵਧਾਈ ਦਿੰਦੇ ਹਾਂ ਹਾਂ ਕਿ ਹਰ ਪਰ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਤਿਉਹਾਰ ਆਵੇ।
ਹਾਂ।
ਆਪਣੇ ਅਤੇ ਆਪਣੀ ਪੰਚਾਇਤ ਵੱਲੋਂ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਲੋਹੜੀ।
ਠੀਕ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਆਪਣੇ ਪਿੰਡ ਵੱਲੋਂ ਤੇ ਆਪਣੀ ਪੰਚਾਇਤ ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ।